ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਸ਼ੂਗਰ ਮਿੱਲ ਪਨਿਆੜ ਦੀ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਚੇਅਰਮੈਨ ਦੀ ਕੁਰਸੀ ਦਾ ਅੱਜ ਕਾਂਗਰਸ ਪਾਰਟੀ ਦੀ ਮਲਕੀਤ ਕੌਰ ਦੇ ਸਿਰ ਤਾਜ ਸਜਿਆ ਹੈ, ਜਿਸ ਕਾਰਨ ਕਾਂਗਰਸ ਪਾਰਟੀ ਸਮੁੱਚੀ ਲੀਡਰਸ਼ਿਪ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਗਿਆ। ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕ ਅਰੁਣ ਚੌਧਰੀ, ਵਿਧਾਇਕ ਬਰਿੰਦਰ ਮੀਰ ਪਹਾੜਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸੱਚਾਈ ਜਿੱਤ ਹੋਈ ਹੈ। ਇਸ ਮੌਕੇ ਤੇ ਉਹਨਾਂ ਨੇ ਨਵੇਂ ਚੇਅਰਪਰਸਨ ਮਲਕੀਤ ਕੌਰ ਤੋਂ ਇਲਾਵਾ ਸਮੁੱਚੀ ਕਾਂਗਰਸ ਲੀਡਰਸ਼ਿਪ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਤੇ ਕਾਂਗਰਸੀ ਲੀਡਰਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਜੀ ਮਲਕੀਤ ਕੌਰ ਜੀ ਅੱਜ ਚੇਅਰਮੈਨ ਬਣੇ ਤੇ ਮਾਸਟਰ ਜੀ ਵਾਈਸ ਚੇਅਰਮੈਨ ਬਣੇ ਨੇ। ਔਰ ਇਹ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਵੋਟਾਂ 'ਚ ਔਰ ਲੋਕਾਂ 'ਚ ਧਿਆਨ ਰੱਖਦੇ ਹਾਂ, ਇਸ ਪਾਰਟੀ ਨੇ ਤਿੰਨ ਸਾਲ ਇੱਥੋਂ ਜਦੋਜਹਿਦ ਕਰਕੇ ਹਾਈ ਕੋਰਟ ਤੱਕ ਇਹ ਉੱਥੇ ਜਾਂਦੇ ਰਹੇ ਔਰ ਤਿੰਨ, ਪੰਜ ਕਿ ਛੇ ਵਾਰੀ ਹਾਈ ਕੋਰਟ ਦੀਆਂ ਡਾਇਰੈਕਸ਼ਨ ਹੋਣ ਦੇ ਬਾਅਦ ਇਹ ਜਿਹੜੀ ਹੈ ਕਿ ਇਲੈਕਸ਼ਨ ਹੋ ਸਕੀ ਤੇ ਇਹ ਸਾਡੀ ਭੈਣ ਚੇਅਰਮੈਨ ਬਣੀ। ਔਰ ਮੈਂ ਆਸ ਕਰਦਾ ਕਿ ਜਿਹੜਾ ਐਥਨੋਲ ਪਲਾਂਟ ਤੇ ਸ਼ੂਗਰ ਮਿੱਲ ਅੰਮ੍ਰਿਤਸਰ ਦਾ, ਇਹ ਗੁਰਦਾਸਪੁਰ ਗੁਰਦਾਸਪੁਰ ਦੀ ਪੰਜਾਬ ਦਾ, ਅਸੀਂ ਉਸ ਵੇਲੇ ਆਪਣੇ ਟਾਈਮ 'ਚ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕਰਕੇ ਗਏ ਸੀ ਤੇ ਇਹ ਸਾਰੇ ਸਾਡੇ ਬੋਰਡ ਦੇ ਡਾਇਰੈਕਟਰ ਸਾਹਿਬਾਨ ਇੱਕ ਚੀਜ਼ ਹੁਣ ਇੰਸ਼ੋਰ ਕਰਨਗੇ ਕਿ ਪੈਸੇ ਅਕਾਊਂਟ 'ਚ ਹੋਣ ਦੇ ਬਾਵਜੂਦ ਇਹ ਦੇਖਣਗੇ ਆ ਕੇ ਕਿ ਇਹ ਸ਼ੂਗਰ ਮਿੱਲ ਕਿਉਂ ਨਹੀਂ ਬਣੀ, ਕਿਉਂ ਅੱਜ ਤੱਕ ਕਿਸਾਨਾਂ ਦਾ ਜਿਹੜਾ ਪੈਸਾ ਸੀ, ਜਿਹੜੇ ਪੈਸੇ ਲੱਗੇ ਨੇ, ਉਹਨਾਂ ਦੇ ਉੱਤੇ ਜਿਹੜਾ ਇੰਟਰਸਟ ਪੈ ਰਿਹਾ ਪਿਛਲੇ ਦੋ ਤਿੰਨ ਸਾਲ ਤੋਂ, ਦੋ ਸਾਲ ਤੋਂ। ਇੱਕ ਸਾਲ ਬਾਅਦ ਇਹ ਸ਼ੂਗਰ ਮਿੱਲ ਦੀ ਜਿਹੜੀ ਆ ਕੇ ਇੱਕੀ ਤੋਂ ਲੈ ਕੇ ਬਾਈ ਦੇ ਵਿੱਚ, ਲਾਸਟ ਦੇ ਵਿੱਚ, ਜਨਵਰੀ ਮਾਰਚ ਦੇ ਵਿੱਚ ਇਹਨੇ ਆਪਣਾ ਟਰਾਇਲ ਦੇਣਾ ਸੀ। ਅੱਜ ਦੋ ਸਾਲ ਤੋਂ ਉੱਪਰ ਹੋ ਗਿਆ, ਇਹ ਟਰਾਇਲ ਕਿੰਨੇ ਆ ਸਕੀ। ਉਹਦੀ ਵੀ ਦੇਖਾਂਗੇ ਕਿ ਇਹ ਕਿਹਦੇ ਕਹਿਣ ਤੇ, ਕਿਸ ਲੈਵਲ ਤੇ ਇਹ ਸ਼ੂਗਰ ਮਿਲ ਤਾਂ ਜਾਂ ਇੱਥੋਂ ਦਾ ਐਥਨੋਲ ਪਲਾਂਟ, ਜਿੰਨੇ ਕਿਸਾਨਾਂ ਦੀ ਪੇਮੈਂਟ ਜਿਹੜੀ ਸੀ ਉਹ ਔਨ ਟਾਈਮ ਕਰਨੀ ਸੀ। ਔਰ ਇੱਥੋਂ ਤੱਕ ਇੱਥੋਂ ਤੱਕ ਕਰ ਦਿੱਤਾ ਸੀ ਕਿ ਜਿਹੜੀ ਸ਼ੂਗਰ ਮਿਲ ਦੀ ਪੇਮੈਂਟ ਹੋਏਗੀ, ਔਨ ਸਪੌਟ ਹੋਏਗੀ। ਜਦੋਂ ਟਰਾਲੀ ਲੈ ਕੇ ਆਏਗਾ, ਇੱਕ ਪਾਸੇ ਗੇਟ ਤੇ ਟਰਾਲੀ ਆਏਗੀ ਤੇ ਦੂਜੇ ਗੇਟ ਤੇ ਜਿੱਥੋਂ ਬਾਹਰ ਜਾਣਾ, ਉੱਥੇ ਉਹਨਾਂ ਦਾ ਚੈੱਕ ਉਹਨਾਂ ਦੇ ਹੱਥ ਵਿੱਚ ਦਿੱਤਾ ਜਾਏਗਾ। ਇਹ ਕਿਸਾਨਾਂ ਦੇ ਨਾਲ ਇਹਨਾਂ ਨੇ ਜਿਹੜਾ ਮਜ਼ਾਕ ਕੀਤਾ ਔਰ ਜਿਸ ਤਰੀਕੇ ਨਾਲ ਸ਼ੂਗਰ ਮਿਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜਿਹੜੇ ਸਾਡੀ ਭੈਣ ਬਣੀ ਆ, ਇਹ ਸਾਰੇ ਰਲ ਮਿਲ ਕੇ ਹੁਣ ਕੋਸ਼ਿਸ਼ ਕਰਨਗੇ ਕਿ ਇਹ ਸ਼ੂਗਰ ਮਿਲ ਨੂੰ ਜਲਦੀ ਜਲਦੀ ਚਲਾਇਆ ਜਾ ਸਕੇ। ਬਾਹਰ ਰੋਕ ਕੇ ਵੇਖੋ ਜੀ, ਟਰਾਲੀਆਂ ਖੜੀਆਂ। ਇਹ ਟਰਾਲੀਆਂ ਸਾਨੂੰ ਦਿਖਾਉਣ ਦੀ ਬਜਾਏ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਸ਼ੂਗਰ ਮਿਲ ਰੋਕੀ ਆ, ਉਹਨਾਂ ਨੂੰ ਇਹ ਜਾ ਕੇ ਦਿਖਾਉਣ। ਇਹਦਾ ਇਹ ਨਹੀਂ ਮਤਲਬ ਹੁੰਦਾ ਕਿ ਜਿਹੜਾ ਮਰਜ਼ੀ ਲੀਡਰ ਆਏ, ਉਹਨੂੰ ਆ ਜੀ ਸਾਡੇ ਨਾਲ ਆ ਹੁੰਦਾ। ਇਹ ਕੋਸ਼ਿਸ਼ ਕਰਨੀ ਪਏਗੀ। ਇੱਥੋਂ ਦੇ ਜਿਹੜੇ ਐਮਐਲਏ ਨੇ ਭੋਆਏ ਤੋਂ ਬਣੇ, ਕਿਉਂਕਿ ਉਦੋਂ ਸਭ ਤੋਂ ਵੱਧ ਜੋਗਿੰਦਰਪਾਲ ਹੋਣਾ ਵੀ ਜਿੱਥੇ ਚੌਧਰੀ ਸਾਹਿਬ ਜਾਂ ਬਰਿੰਦਰ ਪਾੜਾ, ਬਾਜਵਾ ਸਾਹਿਬ, ਇਹਨਾਂ ਨੇ ਬਟਾਲੇ ਦੀ ਸ਼ੂਗਰ ਮਿਲ 'ਚ, ਜੇ ਅੱਜ ਬਟਾਲੇ ਦੀ ਸ਼ੂਗਰ ਮਿਲ ਖੜੀ ਆ ਤਾਂ ਉੱਥੇ ਬਾਜਵਾ ਕਰਕੇ ਖੜੀ ਆ।
ਅਸੀਂ ਰਸਤੇ 'ਚ ਗੱਲ ਕਰਕੇ ਕਰਦੇ ਆਉਂਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸਾਰੀਆਂ ਸ਼ੂਗਰ ਮਿੱਲਾਂ ਦਾ ਭੋਗ ਪਾ ਦਿੱਤਾ ਸੀ ਤੇ ਉਹਨਾਂ ਨੂੰ ਆ ਕੇ ਇੱਕ ਸ਼ੂਗਰ ਮਿੱਲ ਪਿਛਲੇ ਪੰਜ ਚ ਪੰਜ ਸਾਲ 'ਚ ਅਸੀਂ ਵਿਕਣ ਨਹੀਂ ਦਿੱਤੀ। ਤੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨੀ ਲਾਹੇਵੰਦ ਧੰਦਾ, ਔਰ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਚਲਾਵਾਂਗੇ ਤੇ ਸ਼ੂਗਰ ਮਿੱਲ ਵੀ ਚੱਲੇਗੀ ਤੇ ਕਿਸਾਨਾਂ ਦੀ ਪੇਮੈਂਟ ਜਿਹੜੀ ਕਹਿੰਦੇ ਕਿ ਸਾਨੂੰ ਸਾਲ ਸਾਲ ਨਹੀਂ ਹੁੰਦੀ, ਇਹ ਪੇਮੈਂਟ we on spot ਹੋਏਗੀ।
ਗੱਲ ਇਹ ਆ, ਅਸੀਂ ਸਾਰੇ ਹੀ ਥੱਲਿਓਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਆ ਔਰ ਲੀਡਰ ਨਾਲੋਂ ਜੇ ਵਰਕਰ ਸ਼ਬਦ ਯੂਜ਼ ਕਰਾਂ ਤੇ ਉਹ ਜ਼ਿਆਦਾ ਬੈਟਰ ਰਹੂਗਾ। ਵਰਕਰੀ ਕਰਕੇ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆ, ਲੋਕਾਂ ਨਾਲ, ਰੂਟਸ ਦੇ ਨਾਲ ਜੁੜੇ ਹੋਏ ਆ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਔਰ ਸਮੁੱਚੇ ਹੀ ਸਾਡੇ ਸੀਨੀਅਰ ਲੀਡਰ ਅੱਜ ਇੱਥੇ ਪਹੁੰਚੇ ਅਰੁਣਾ ਚੌਧਰੀ ਜੀ, ਤ੍ਰਿਪਤ ਰਜਿੰਦਰ ਬਾਜਵਾ ਜੀ, ਔਰ ਖਾਸ ਤੌਰ ਤੇ ਮੈਂ ਵਧਾਈ ਦਿੰਦਾ ਸਮੁੱਚੇ ਹੀ ਡਾਇਰੈਕਟਰਾਂ ਨੂੰ ਜਿਨ੍ਹਾਂ ਦੇ ਬਦੌਲਤ ਅੱਜ ਇਹ ਜਿਹੜੀ ਚੋਣ ਨੇਪਰੇ ਚੜ੍ਹੀ ਆ। ਸ਼੍ਰੀਮਤੀ ਮਲਕੀਤ ਕੌਰ ਜੀ ਚੇਅਰਮੈਨ ਬਣੇ ਨੇ ਸ਼ੂਗਰ ਮਿੱਲ ਪਨਿਆੜ ਗੁਰਦਾਸਪੁਰ ਦੇ ਔਰ ਸਰਦਾਰ ਪਰਮਜੀਤ ਸਿੰਘ ਮਾਂਦਿਆਂ ਤੋਂ ਇਹ ਬਣੇ ਨੇ ਵਾਈਸ ਚੇਅਰਮੈਨ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਤਕਰੀਬਨ ਬੜੀ ਜਦੋਜਹਿਦ ਸਾਲ ਡੇਢ ਸਾਲ ਤੋਂ ਚੱਲ ਰਹੀ ਸੀ ਤੇ ਪੰਜ ਛੇ ਵਾਰ ਇਲੈਕਸ਼ਨ ਪੋਸਟਪੋਨ ਸਰਕਾਰ ਵੱਲੋਂ ਕੀਤੀ ਜਾਂਦੀ ਰਹੀ ਆ। ਕਦੀ ਜੀਐਮ ਬਿਮਾਰ ਪੈ ਜਾਂਦਾ ਰਿਹਾ, ਕਦੇ ਡੀਆਰ ਬਿਮਾਰ ਪੈ ਜਾਂਦਾ ਰਿਹਾ। ਤੇ ਮੈਂ ਤੇ ਪਿਛਲੀ ਵਾਰ ਆਇਆ ਸੀ ਆਪ, ਜਦੋਂ ਪਤਾ ਲੱਗਾ ਕਿ ਜੀਐਮ ਸਾਹਿਬ ਬਹੁਤ ਬਿਮਾਰ ਹੋ ਗਏ, ਮੈਂ ਸਗੋਂ ਆਪ ਆਇਆ ਤੇ ਮੈਂ ਪੁੱਛਿਆ ਵੀ ਵੀ ਮੈਂ ਕਿਹਾ ਹੈਗੇ ਵੀ ਆ ਕਿ ਜਾਂ ਕਿਤੇ ਜ਼ਿਆਦਾ ਕਿਤੇ ਸੀਰੀਅਸ ਦਾ ਕੰਮ ਹੋਵੇ, ਵੀ ਮੈਂ ਪਤਾ ਲੈਣਾ ਸਾਡਾ ਫਰਜ਼ ਬਣਦਾ। ਮੇਰੇ ਖਿਆਲ ਇਹਨਾਂ ਤੋਂ ਪਹਿਲੇ ਜੀਐਮ ਸੀਗੇ, ਇਹ ਬਾਅਦ ਚ ਆਏ ਆ। ਤੇ ਉਹ ਫਿਰ ਇੱਥੇ ਆ ਕੇ ਪਤਾ ਲੱਗਾ ਵੀ ਨਹੀਂ, ਜੀਐਮ ਸਾਹਿਬ ਦੀ ਤਬੀਅਤ ਠੀਕ ਆ, ਬਟ ਸਰਕਾਰ ਦੀ ਤਬੀਅਤ ਜਿਹੜੀ ਆ ਉਹ ਖਰਾਬ ਆ। ਮੈਂ ਇਹ ਕਹਿੰਦਾ ਕਿ ਜਿੱਥੇ ਡੈਮੋਕ੍ਰੈਟਿਕ ਚੀਜ਼ਾਂ ਨੇ ਜਿਹੜੀਆਂ ਡੈਮੋਕ੍ਰੇਸੀ ਵੋਟਾਂ ਦੇ ਨਾਲ ਚੁਣੀਆਂ ਜਾਂਦੀਆਂ, ਉਹ ਉਹ ਚੀਜ਼ਾਂ ਜਿਹੜੀਆਂ ਸਰਕਾਰ ਠੀਕ ਆ, ਸਰਕਾਰ ਤੁਹਾਡੀ ਹੈਗੀ ਆ, ਪਰ ਤੁਸੀਂ ਨਾਲ ਦੀ ਨਾਲ ਇਹ ਦੇਖੋ ਕਿ ਪਨਿਆੜ ਸ਼ੂਗਰ ਮਿੱਲ ਜਿਹੜੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਹਨੂੰ ਅਪਗ੍ਰੇਡ ਕੀਤਾ ਔਰ ਇਹ ਇੰਨਾ ਵੱਡਾ ਸਟੈਪ ਸੀਗਾ। ਔਰ ਤੁਸੀਂ ਜਦੋਂ ਦੀ ਤਿੰਨ ਸਾਲ ਸਰਕਾਰ ਆਈ ਆ, ਉੱਥੇ ਦੀ ਉੱਥੇ ਮਿੱਲ ਖੜੀ ਆ, ਨਾ ਕੋਈ ਚੱਲ ਨਹੀਂ ਪਾਈ। ਔਰ ਮਹਿਜ ਮੇਰੇ ਖਿਆਲ ਪੈਂਤੀ ਚਾਲੀ ਕਰੋੜ ਰੁਪਈਆ ਹੋਰ ਚਾਹੀਦਾ ਤੇ ਇਹ ਮਿੱਲ ਜਿਹੜੀ ਆ ਚਾਲੂ ਹੋ ਜਾਂਦੀ ਆ, ਬਾਹਰ ਟਰੈਕਟਰਾਂ ਦੀਆਂ ਲਾਈਨਾਂ ਲੱਗਣੀਆਂ ਹਟ ਜਾਣਗੀਆਂ। ਪਰ ਇਹਨਾਂ ਦਾ ਇੰਨਾ ਮਾੜਾ ਹਾਲ ਆ ਕਿ ਇਹਨਾਂ ਨੂੰ ਕੋਈ ਇੰਟਰਸਟ ਨਹੀਂ ਇਸ ਚੀਜ਼ ਦੇ ਵਿੱਚ, ਜਿਸ ਕਾਰਨ ਅੱਜ ਜਿਹੜਾ ਸਾਡਾ ਇਹ ਬੋਰਡ ਬਣਿਆ, ਚੇਅਰਮੈਨ, ਵਾਈਸ ਚੇਅਰਮੈਨ ਔਰ ਸਮੁੱਚਾ ਬੋਰਡ ਜਿਹੜਾ ਉਹ ਪ੍ਰੋਪਰ ਬਣਿਆ। ਸਰਕਾਰ ਦੇ ਰਗਾਂ 'ਚ ਗੂਠ ਦਿੱਤਾ ਜਾਊਗਾ ਕਿ ਸਾਨੂੰ ਇਸ ਮਿੱਲ ਵਾਸਤੇ ਜਿਹੜੇ ਫੰਡਸ ਨੇ ਉਹ ਪ੍ਰੋਵਾਈਡ ਕੀਤੇ ਜਾਣ, ਕਿਉਂਕਿ ਸੈਂਕਸ਼ਨ ਹੋਏ ਆ, ਕਿੰਨਾ ਕੰਮ ਤੇ ਹੋ ਚੁੱਕਿਆ। ਔਰ ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰ ਭਰਾ ਇੱਥੇ ਖੱਜਲ ਹੋ ਰਹੇ ਆ ਉਹ ਨਾ ਹੋਣ, ਟਰਾਲੀ ਲੈ ਕੇ ਆਉਣ, ਸਿੱਧੀ ਟਰਾਲੀ ਜਿਹੜੀ ਆ ਇੱਥੇ ਲੱਥੇ ਔਰ ਉਹ ਆਪਦੇ ਘਰ ਜਾਣ। ਸੋ ਇਸ ਕਰਕੇ ਅੱਜ ਮੈਂ ਇੱਕ ਵਾਰ ਫੇਰ ਸਾਰੇ ਡਾਇਰੈਕਟਰਾਂ ਨੂੰ ਵਧਾਈ ਦਿੰਦਾ। ਜਿਹੜੀ ਗੱਲ ਤੁਸੀਂ ਇਹ ਸਟਾਰਟਿੰਗ 'ਚ ਕਹੀ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਚੇਅਰਮੈਨ ਤੇ ਵਾਈਸ ਚੇਅਰਮੈਨ ਕਾਂਗਰਸ ਦਾ ਹੋਵੇ, ਇਹ ਤੇ ਫਿਰ ਵੇਖੋ ਜ਼ਮੀਨ ਨਾਲ ਜਿਹੜਾ ਜੁੜ ਕੇ ਰਹੂਗਾ ਉਹ ਹਮੇਸ਼ਾ ਹੀ ਤਰਦਾ ਆ, ਤੇ ਜਿਹੜੀ ਹਵਾ ਦੇ ਬੁੱਲੇ ਚੋਂ ਕਈ ਵਾਰੀ ਉਹ ਕਿਤੇ ਦਰਖਤ ਤੋਂ ਕਿਤੇ ਬੂਰ ਡਿੱਗ ਜੇ ਨਾ ਥੱਲੇ, ਤੇ ਉੱਥੇ ਵੀ ਅੰਬ ਦਾ ਬੂਟਾ ਨਿੱਕਾ ਜਿਹਾ ਉੱਗ ਜਾਂਦਾ, ਪਰ ਉਹਦੀ ਮਿਆਦ ਬੜੀ ਘੱਟ ਹੁੰਦੀ ਆ, ਪੈਰਾਂ ਪੂਰਾਂ ਥੱਲੇ ਆ ਕੇ ਉਹ ਡਿੱਗ ਜਾਂਦਾ। ਸੋ ਇਸ ਕਰਕੇ ਇਹ ਹਵਾ ਦੇ ਬੁੱਲੇ ਚੋਂ ਪਾਰਟੀ ਆਈ ਸੀ। ਲੋਕਾਂ ਦੇ ਪੈਰਾਂ ਥੱਲੇ ਰੁਲਣਾ ਇਹਨਾਂ ਨੇ, ਜੋ ਇਹਨਾਂ ਨੇ ਕਿਸਾਨੀ ਨਾਲ ਕੀਤਾ ਔਰ ਜੋ ਇਹਨਾਂ ਨੇ ਵਪਾਰੀਆਂ ਨਾਲ ਕੀਤਾ। ਵਪਾਰੀਆਂ ਤੇ ਕਿਸਾਨਾਂ 'ਚ ਪਾੜ ਪਾਉਣਾ ਚਾਹੁੰਦੇ ਆ ਕਿ ਦੋਵਾਂ ਪਾੜ ਪਾਈ ਹੋਵੇ, ਕਿਸਾਨਾਂ ਕਰਕੇ ਵਪਾਰ ਖਤਮ ਹੋਇਆ ਔਰ ਕਿਸਾਨਾਂ ਕਰਕੇ ਹੀ ਸਾਰਾ ਕੰਮ ਹੋਇਆ। ਦੂਜੀ ਗੱਲ ਇਹ ਕਹਿੰਦੇ ਕਿ ਕਿਸਾਨ ਜਿਹੜੇ ਆ ਉਹਨਾਂ ਕਰਕੇ ਨੌਕਰੀਆਂ ਰੁਕੀਆਂ ਪਈਆਂ, ਉਹਨਾਂ ਕਰਕੇ ਕਾਰੋਬਾਰ ਰੁਕੇ ਪਏ ਆ। ਵੇਖੋ, ਕਿਸਾਨਾਂ ਦਾ ਇਧਰੋਂ ਜਿਹੜਾ ਮੋਰਚਾ ਚੁੱਕਿਆ ਗਿਆ, ਦੋ ਨੌਕਰੀਆਂ ਪੰਜਾਬ 'ਚ ਉਹਨਾਂ ਨੇ ਦਿੱਤੀਆਂ ਇਨਡਾਇਰੈਕਟ ਵੇ ਦੇ ਨਾਲ, ਜਿਹੜਾ ਉਹ ਲਾਏ ਆ ਇੰਚਾਰਜ ਤੇ ਦੂਜੇ ਜਿਹੜੇ ਉਹਨਾਂ ਦਾ ਐਕਸਪੀਰੀਅੰਸ ਵੀ ਬੜਾ, ਸਾਰੀਆਂ ਯਾਤਰਾ ਸੋਹਣੀਆਂ ਨੇ, ਸਾਡੇ ਪੰਜਾਬ ਨੂੰ ਫਾਇਦਾ ਹੋਏਗਾ ਸਾਡੇ ਇਹਨਾਂ ਦੇ ਲੀਡਰਾਂ ਨੂੰ।
ਇੱਕ ਐਮਐਲਏ ਕੋਲ ਟਰੈਕਟਰ ਚੋਰੀ ਦੇ ਮਿਲੇ ਭਾਈ, ਉਹ ਵੀ ਗੁਰਦਾਸਪੁਰ ਟਰੈਕਟਰ ਨੇ।
ਨਾ ਮੈਨੂੰ ਇੰਨਾ ਪਤਾ ਲੱਗਾ ਕੋਈ ਟਰੈਕਟਰ ਟਰਾਲੀਆਂ ਹੈ ਗੁਰਦਾਸਪੁਰ ਦੀਆਂ ਹੈ, ਪਰ ਮੈਂ ਯਾਰ ਵੇਖੋ ਇੰਨਾ ਵੀ ਕਰੈਕਟਰ ਹੁਣ ਮੈਂ ਲੋਹ ਨਹੀਂ ਕਰਨਾ ਵੀ ਆਪ ਦੇ ਕੇ ਕੁਲੀਗ ਬਾਰੇ ਕੁਝ ਬੋਲਾਂ, ਪਰ ਬਦਕਿਸਮਤੀ ਦੀ ਗੱਲ ਆਪਾਂ ਇਹਨਾਂ ਲੋਕਾਂ ਤੋਂ ਮਤਲਬ ਇਸ ਆਪ ਵਾਲਿਆਂ ਤੋਂ ਕੀ ਆਸ ਕੀ ਕਰਦੇ ਆ।
ਗੁਰਦਾਸਪੁਰ ਦੇ ਲੱਭ ਨੰਬਰ ਬਣਿਆ।
ਸੋ ਇੱਥੇ ਕਈਆਂ ਨੇ ਬਿਸਤਰੇ ਲਾਏ ਸੀ ਇਸ ਮਿੱਲ 'ਚ, ਹੁਣ ਜਦੋਂ ਅੱਜ ਚੇਅਰਮੈਨ, ਵਾਈਸ ਚੇਅਰਮੈਨ, ਸਾਰਾ ਬੋਰਡ ਬਹਿ ਗਿਆ, ਉਹ ਬਿਸਤਰਾ ਰਾਤ ਦਾ ਚੁੱਕ ਕੇ ਲੈ ਗਏ ਆ, ਜਿਹਨੂੰ ਕਿਹਾ ਉਹਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਦੁਕਾਨਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਆਉਣ ਵਾਲੇ ਸਮੇਂ 'ਚ ਸਾਰੀਆਂ ਦੁਕਾਨਾਂ ਇੱਥੋਂ ਬੰਦ ਹੋਣਗੀਆਂ ਔਰ ਇਹ ਮਿੱਲ ਦਾ ਠੋਕ ਕੇ ਅਸੀਂ ਜਿਹੜਾ ਮੈਂ ਵਿਧਾਨ ਸਭਾ 'ਚ ਮੈਡਮ ਤੇ ਅਸੀਂ ਰਲ ਕੇ ਉੱਥੇ ਠੋਕ ਕੇ ਬਾਜਵਾ ਸਾਹਿਬ ਜਿਹੜੇ ਸਾਡੇ ਫੰਡਸ ਚਾਹੀਦੇ ਨੇ ਉਹਦੀ ਗੱਲ ਕਰਾਂਗੇ ਔਰ ਇੱਥੇ ਬੋਰਡ ਜਿਹੜਾ ਆਪੇ ਲਿਖਤੀ ਜਿਹੜਾ ਕਾਰਵਾਈ ਕਰੇਗਾ ਤੇ ਇਹ ਮਿੱਲ ਜਿਹੜੀ ਆ ਕਿਸਾਨਾਂ ਨੂੰ ਜੋ ਰੰਧਾਵਾ ਸਾਹਿਬ ਦੀ ਸੋਚ ਸੀ ਉਹਦੇ ਮੁਤਾਬਕ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਮਿੱਲ ਨੂੰ ਪ੍ਰੋਪਰ ਚਲਾਵਾਂਗੇ।
ਜੀ ਸਰਦਾਰ ਜੋ ਮੈਡਮ ਅਰੁਣਾ ਚੌਧਰੀ ਦਾ, ਬਰਿੰਦਰਜੀਤ ਸਿੰਘ ਪਾਰਾ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਅਤੇ ਆਪਣੇ ਡਾਕਟਰ ਸਾਹਿਬਾਨਾਂ ਦਾ, ਬਾਜਵਾ ਸਾਹਿਬ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਉੱਚੀ ਬੋਲ। ਬਾਜਵਾ ਸਾਹਿਬ।
ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੀ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਆਏਗੀ, ਪਹਿਲ ਦੇ ਆਧਾਰ 'ਤੇ ਉਹਨਾਂ ਦੇ ਹੀ।